ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੁਰੂ 'ਚ ਦੋ ਗੱਲਾਂ। ਪਹਿਲੀ ਤਾਂ ਉਹੀ ਗੱਲ ਜਿਹਦੇ ਬਾਰੇ ਮੈਨੂੰ ਕਈ ਵਾਰੀ ਤੁਹਾਡੇ ਕੁਝ ਦੋਸਤ ਕਹਿ ਵੀ ਰਹੇ ਨੇ ਜੀ, ਹਰ ਰੋਜ਼ ਨਾ ਕਿਹਾ ਕਰੋ ਸਾਨੂੰ, ਅਸੀਂ ਤਾਂ ਸਬਸਕ੍ਰਾਈਬ ਕੀਤਾ ਹੋਇਆ। ਤੇ ਮੈਂ ਫਿਰ ਇਹ ਕਹਿਣਾ ਬਈ ਇੱਕ ਤਾਂ ਮੈਂ ਯਾਦ ਕਰਾਉਣਾ, ਇੱਕ ਕਿਸਮ ਦੀ ਆਦਤ ਵੀ ਬਣ ਗਈ। ਇੱਕ ਤੀਜੀ ਗੱਲ ਹੈ, ਕੁਛ ਜਿਹੜੇ ਨਵੇਂ ਸਬਸਕ੍ਰਾਈਬਰ ਜੁੜਦੇ ਨੇ, ਨਵੇਂ ਵਿਊਅਰਸ, ਉਹਨਾਂ ਨੂੰ ਵੀ ਯਾਦ ਕਰਾ ਦਿੰਦਾ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸੋ ਇਹ ਤਾਂ ਪਹਿਲੀ ਗੱਲ। ਦੂਜੀ ਗੱਲ, ਅੱਜ ਦੋ ਵੀਡੀਓ ਤੇ ਗੱਲ ਕਰਨੀ ਹੈ। ਪਹਿਲਾਂ ਵੀਡੀਓ ਦੇ ਵਿੱਚ ਇੱਕ ਮੁੱਦਾ ਲੈਂਦੇ ਸੀ, ਅੱਜ ਦੋ ਮੁੱਦੇ ਲਵਾਂਗੇ। ਪਹਿਲਾ ਮੁੱਦਾ ਤਾਂ ਲਵਾਂਗੇ ਦਿੱਲੀ ਦਾ, ਕੇਜਰੀਵਾਲ ਦਾ, ਜਿਹੜਾ ਕਿਸੇ ਟਾਈਮ ਇਹ ਕਹਿੰਦਾ ਸੀ ਕਿ ਜੇ ਅਸੀਂ ਕੰਮ ਕੀਤੇ ਆ, ਸਾਨੂੰ ਵੋਟ ਪਾਓ, ਤੇ ਹੁਣ ਵੋਟਾਂ ਲਈ ਲਟਕੜੀਆਂ ਕੱਢਣੀਆਂ ਪੈ ਰਹੀਆਂ ਨੇ। ਮੈਂ ਇਹ ਨਹੀਂ ਕਹਿੰਦਾ ਸਾਰੀਆਂ ਪਾਰਟੀਆਂ ਕਰਦੀਆਂ ਨੇ, ਪਰ ਇਹ ਚੇਂਜ ਦੇਖੋ ਕਿਵੇਂ ਹੈ ਇਸ ਵਾਰ ਕਿ ਜਿਹੜੇ ਬੰਦੇ ਨੇ ਇਹ ਕਿਹਾ ਸੀ ਦਿੱਲੀ ਦੇ ਵਿੱਚ ਕਿ ਜੇ ਮੈਂ ਕੰਮ ਕੀਤੇ ਨੇ ਤਾਂ ਮੈਨੂੰ ਵੋਟ ਪਾਇਓ, ਤੇ ਹੁਣ ਕੀ ਹੋ ਗਿਆ? ਕੀ ਕੋਈ ਖਾਸ ਗੱਲ ਹੋ ਗਈ, ਡਰ ਹੋ ਗਿਆ, ਕੀ ਕਾਰਨ ਹੈ, ਕੀ ਐਨਾਲਿਸਿਸ ਹੈ ਦਿੱਲੀ ਦਾ? ਤੇ ਨਾਲ ਮੈਂ ਗੱਲ ਕਰਨੀ ਹੈ ਆਪਦੇ ਭਾਈਚਾਰੇ ਦੀ, ਪੱਤਰਕਾਰਾਂ ਨੂੰ ਫੜ ਕੇ ਅੰਦਰ ਕਰਤਾ, ਚਾਹੇ ਕੋਈ ਵੋਟਾਂ ਦੇ ਲਈ ਪੈਸੇ ਦੇ ਰਿਹਾ ਸੀ, ਨਹੀਂ ਦੇ ਰਿਹਾ ਸੀ, ਕੁਝ ਵੀ ਹੋਵੇ, ਪੱਤਰਕਾਰ ਤਾਂ ਆਪਦੀ ਡਿਊਟੀ ਤੇ ਸੀ, ਤੇ ਉਹਨਾਂ ਨੌ ਬੰਦਿਆਂ ਨੂੰ ਫੜ ਕੇ 8 ਘੰਟੇ ਲਈ ਤੁਸੀਂ ਜੇਲ੍ਹ 'ਚ ਕੀਤਾ, ਹਵਾਲਾਤ 'ਚ ਕੀਤਾ, ਇਹ ਗੱਲ ਸਹੀ ਨਹੀਂ ਹੈ, ਇਹਦੀ ਵੀ ਗੱਲ ਕਰਨੀ ਹੈ। ਦੂਜੀ ਗੱਲ ਕਰਨੀ ਹੈ ਅੱਜ, ਇਸ ਦੂਜਾ ਜਿਹੜਾ ਮੁੱਦਾ ਹੋਏਗਾ ਅੱਜ ਦੀ ਵੀਡੀਓ ਦਾ, ਉਹ ਹੋਏਗਾ 7 ਮੈਂਬਰੀ ਕਮੇਟੀ ਦਾ। 2 ਦਸੰਬਰ ਨੂੰ ਹੁਕਮ ਹੋਇਆ ਸੀ, ਪੂਰੇ ਮਹੀਨੇ ਬਾਅਦ, ਬਲਕਿ 1 ਮਹੀਨਾ 2 ਦਿਨ, 2 ਮਹੀਨੇ 2 ਦਿਨ ਬਾਅਦ, 2 ਦਸੰਬਰ ਤੇ ਕੱਲ੍ਹ ਨੂੰ ਹੈਗੀ ਹੈ 4 ਫਰਵਰੀ। ਦੇਖੋ, 2 ਮਹੀਨੇ 2 ਦਿਨ ਬਾਅਦ ਆਖਰ ਮੀਟਿੰਗ ਬੁਲਾਈ ਗਈ। ਫੈਸਲਾ ਕੀ ਹੁੰਦਾ, ਉਹਦੀ ਤਾਂ ਗੱਲ ਕਰਨੀ ਹੈ, ਲੇਕਿਨ ਉਦੋਂ ਬੁਲਾਈ ਗਈ ਜਦੋਂ ਜਿਹਦੇ ਬਾਰੇ ਕਮੇਟੀ ਬਣਾਈ ਗਈ ਸੀ, ਉਹਦਾ 2/3 ਕੰਮ ਤਾਂ ਲਗਭਗ ਹੋ ਗਿਆ। ਇਹ ਵੀ ਗੱਲ ਕਰਨੀ ਹੈ। ਸੋ ਦੋ ਮੁੱਦਿਆਂ ਤੇ ਗੱਲ ਕਰਾਂਗੇ। ਪਹਿਲਾਂ ਆਪਾਂ ਕੇਜਰੀਵਾਲ ਦੀ ਗੱਲ ਕਰ ਲਈਏ। ਦਿੱਲੀ ਦੇ ਵਿੱਚ ਬੜੀ ਗਹਿ ਗੱਚ ਲੜਾਈ ਹੈ, ਇਹ ਤਾਂ ਇਸ ਵਾਰ ਦੇਖ ਹੀ ਲਿਆ। ਨਾ ਸਿਰਫ ਗਹਿ ਗੱਚ ਲੜਾਈ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੈ, ਬਲਕਿ ਕਾਂਗਰਸ ਵੀ ਤਕੜੀ ਹਾਜ਼ਰੀ ਲਵਾ ਰਹੀ ਹੈ। ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਔਰ ਰਾਹੁਲ ਗਾਂਧੀ ਤਾਂ ਤਕੜੇ ਨਿਸ਼ਾਨੇ ਲਾਏ ਨੇ ਮੋਦੀ ਸਾਹਿਬ ਵਾਂਗ ਕਿ ਜਿਹੜਾ ਬੰਦਾ ਛੋਟੀ ਜਿਹੀ ਕਾਰ ਦੇ ਵਿੱਚ ਹੁੰਦਾ ਸੀ, ਹੁਣ ਸ਼ੀਸ਼ ਮਹਿਲ 'ਚ ਰਹਿੰਦਾ ਹੈ, ਮੌਕਾ ਤਾਂ ਮਿਲ ਗਿਆ। ਤੇ ਕਰਪਸ਼ਨ ਦੇ ਮੁੱਦਿਆਂ ਦੀ ਵੀ ਗੱਲ। ਦੂਜੇ ਪਾਸੇ ਮੋਦੀ ਸਾਹਿਬ ਤਾਂ ਕਹਿੰਦੇ ਇਹ ਆਪ ਦਾ ਹੈ, ਤੇ ਆਪਦਾ ਤੋਂ ਖਹਿੜਾ ਛੁਡਾ ਲਓ ਹੁਣ ਤੁਸੀਂ। ਤੇ ਗਾਰੰਟੀਆਂ ਸ਼ੁਰੂ ਤਾਂ ਕੀਤੀਆਂ ਸੀ ਕੇਜਰੀਵਾਲ ਨੇ, ਫ੍ਰੀ ਵੀਲਸ, ਮੁਫਤ ਦੀਆਂ ਰਿਉੜੀਆਂ, ਇਹ ਕਹਿ ਕੇ ਆਹ ਦੇਵਾਂਗੇ, ਸਾਨੂੰ ਵੋਟਾਂ ਪਾਓ। ਵੋਟਾਂ ਦੀ ਤਾਂ ਬੋਲੀ ਸ਼ੁਰੂ ਕਰਤੀ, ਜਾਣੀ ਦੇਸ਼ ਦਾ ਪੋਲੀਟੀਕਲ ਸਿਸਟਮ ਹੀ ਬਦਲਤਾ ਜਿਸ ਤਰੀਕੇ ਨਾਲ। ਹੁਣ ਇਹ ਪਹਿਲਾਂ ਤਾਂ ਇਕੱਲਾ ਕੇਜਰੀਵਾਲ ਕਹਿੰਦਾ ਸੀ, ਵੋਟ ਪਾਓਗੇ 18 ਸਾਲ ਤੋਂ ਉੱਪਰ ਹਰ ਔਰਤ ਨੂੰ 1000 ਰੁਪਇਆ ਮਹੀਨਾ, ਹੁਣ ਤਾਂ 2100 ਕਰਤਾ ਜਦੋਂ ਕਹਿੰਦੇ ਜੇ 27 ਚ ਜਿੱਤਾਂਗੇ ਤਾਂ, ਲੇਕਿਨ ਪੰਜਾਬ 'ਚ ਤਾਂ ਇਹੀ ਕਹਿ ਕੇ ਜਿੱਤੇ ਸੀ। ਤਾਂ ਇਹ ਸਾਰਾ ਕੁਛ ਹੁਣ ਸਾਰੀਆਂ ਪਾਰਟੀਆਂ ਕਰਨ ਲੱਗ ਗਈਆਂ। ਇੱਕ ਤੋਂ ਇੱਕ ਵੱਧ ਕੇ ਬੋਲੀ ਲੱਗ ਰਹੀ ਹੈ ਵੋਟਰ ਦੀ। ਕੋਈ 2500 ਦੇ ਰਿਹਾ, ਕੋਈ ਨਾਲ ਦੋ ਸਿਲੰਡਰ ਦੇ ਰਿਹਾ, ਕੋਈ ਮੁਫਤ ਸਿਹਤ ਦੀ ਗੱਲ ਕਰ ਰਿਹਾ, ਇਹ ਵੀ ਮੁਹੱਲਾ ਕਲੀਨਿਕ ਨੂੰ ਲੈ ਕੇ ਆਏ ਸੀ। ਨਹੀਂ, ਨਹੀਂ, ਸਾਰਾ ਕੁਛ ਬਦਲ ਕੇ ਰੱਖਤਾ। ਔਰ ਦਿੱਲੀ ਵਾਲਿਆਂ ਨੂੰ ਤੁਸੀਂ ਦੇਖਿਆ ਕਿ ਮੁੱਦੇ ਕਿਹੜੇ ਰਹੇ? ਆਹੀ ਫ੍ਰੀਬੀਜ਼, ਵੱਧ ਤੋਂ ਵੱਧ ਕੌਣ ਫਾਇਦੇ ਦਿੰਦਾ? ਜਿਵੇਂ ਇਹਨਾਂ ਨੇ ਕਿਹਾ, ਦੇਖੋ ਜੇ ਸਾਨੂੰ ਵੋਟ ਨਾ ਪਈ, ਕੇਜਰੀਵਾਲ ਕਹਿੰਦਾ, ਆਹ ਜਿਹੜਾ ਅਸੀਂ ਔਰਤਾਂ ਮੁਫਤ ਸਫ਼ਰ ਕਰਦੀਆਂ ਨੇ, ਪਾਣੀ ਮੁਫਤ ਮਿਲਦਾ ਹੈ, ਬਿਜਲੀ ਮੁਫਤ ਮਿਲਦੀ ਹੈ, ਸਿਹਤ ਸੁਵਿਧਾਵਾਂ ਮੁਫਤ ਨੇ, ਸਿੱਖਿਆ ਮੁਫਤ ਹੈ, ਸਭ ਕੁਝ ਬੰਦ ਹੋ ਜੂ। ਉਹ ਉਲਟ ਕਰ ਰਹੇ ਨੇ। ਮੋਦੀ ਸਾਹਿਬ ਕਹਿੰਦੇ, ਮੋਦੀ ਕੀ ਗਾਰੰਟੀ ਹੈ ਕਿ ਮੋਦੀ ਕੀ ਗਾਰੰਟੀਆਂ ਪੂਰੀ ਹੋਂਗੀ? ਤੇ ਕਿਹੜੀਆਂ ਗਾਰੰਟੀਆਂ? ਉਹ ਇਦੋਂ ਵੀ ਜ਼ਿਆਦਾ ਨੇ। ਤੇ ਉਹ 2500 ਰੁਪਇਆ ਮਹੀਨਾ ਦੇਣਾ ਹੈ, ਹੋਲੀ ਦੀਵਾਲੀ ਨੂੰ ਸਿਲੰਡਰ ਦੇਣੇ ਨੇ। ਕਾਂਗਰਸ ਉਦੋਂ ਵੀ ਵੱਧ, ਯਾਨੀ ਵੱਧ ਤੋਂ ਵੱਧ ਬੋਲੀ ਲੱਗ ਰਹੀ ਹੈ ਵੋਟਰ ਦੀ, ਬੋਲੀ ਲੱਗ ਰਹੀ ਹੈ, ਮੁੱਦੇ ਕਿਤੇ ਨਹੀਂ। ਤੋ ਇਹ ਇੱਕ ਤਾਂ ਇਸ ਤਰ੍ਹਾਂ ਦੀ ਗਹਿ ਚੱਲ ਰਹੀ। ਦੂਜਾ, ਕੋਈ ਮਰਿਆਦਾ, ਕੋਈ ਨੈਤਿਕਤਾ ਨਹੀਂ। ਤੀਜਾ, ਪੰਜਾਬੀ ਜਿਵੇਂ ਬਦਨਾਮ ਹੋਏ ਨੇ ਜਾਂ ਕੀਤੇ ਗਏ ਜਾਂ ਕਰਨ ਦੀ ਕੋਸ਼ਿਸ਼ ਕੀਤੀ ਗਈ ਇਸ ਇਲੈਕਸ਼ਨ 'ਚ, ਜਿਵੇਂ ਪ੍ਰਵੇਸ਼ ਵਰਮਾ ਨੇ ਕਿਹਾ, ਲਓ ਜੀ, ਕਹਿੰਦਾ ਪੰਜਾਬ ਨੰਬਰ ਦੀਆਂ ਗੱਡੀਆਂ, ਗੁੰਡੇ ਘੁੰਮ ਰਹੇ ਨੇ। ਔਰ ਉਸ ਤੋਂ ਬਾਅਦ 26 ਜਨਵਰੀ 'ਚ ਖਤਰਾ ਹੋ ਗਿਆ, ਫਿਰ ਸਿਕਿਉਰਿਟੀ ਵਾਪਸ ਲੈ ਲਈ। ਜਾਣੀ ਇਹ ਆਮ ਆਦਮੀ ਪਾਰਟੀ, ਕੱਟੜ ਇਮਾਨਦਾਰ ਪਾਰਟੀ ਦੇ ਲੀਡਰ ਨੂੰ ਦੋ ਪਾਸਿਓਂ ਜ਼ੈਡ ਸਿਕਿਉਰਿਟੀ, ਇੱਕ ਵਾਪਸ ਲੈ ਲਈ। ਫਿਰ ਕਿਹਾ ਗਿਆ ਦੋਨੇ ਮੁੱਖ ਮੰਤਰੀ ਦਿੱਲੀ ਔਰ ਪੰਜਾਬ ਦੇ ਨੇ ਜੀ, ਇਹ ਕੀ ਧੱਕਾ ਕੀਤਾ ਸਾਡੇ ਨਾਲ? ਇਹ ਵੀ ਚੱਲਿਆ। ਧੱਕਾ ਇੱਕ ਹੋਰ ਹੋਇਆ, ਪੰਜਾਬ ਬਦਨਾਮ ਉਦੋਂ ਹੋਇਆ ਜਦੋਂ ਕਪੂਰਥਲਾ ਹਾਊਸ ਤੇ ਰੇਡ ਹੋਈ ਔਰ ਉਹ ਤਾਂ ਰਿਟਰਨਿੰਗ ਅਫਸਰ ਤਾਂ ਕਹਿੰਦਾ ਜੀ ਤਾਲੇ ਲੱਗੇ ਹੋਏ ਸੀ, ਇਹ ਕਹਿੰਦਾ ਜੀ ਭਗਵੰਤ ਮਾਨ ਕਿ ਜੀ ਇੰਨਾ ਕੁਛ ਫਰੋਲਤਾ, ਲੇਡੀ ਦੇ ਟਰੰਕ ਤੱਕ ਫਰੋਲ ਤੇ ਨਿਕਲਿਆ ਕੁਛ ਨਹੀਂ। ਇਸ ਤਰ੍ਹਾਂ ਦੀਆਂ ਗੱਲਾਂ। ਇਹ ਕਹਿੰਦੇ ਜੀ ਇਹ ਵੰਡ ਰਹੇ ਨੇ, ਇਹ ਕਹਿੰਦੇ ਪ੍ਰਵੇਸ਼ ਵਰਮਾ ਵੰਡ ਰਿਹਾ, ਗਹਿਲੋਤ ਵੰਡ ਰਿਹਾ, ਬੜਾ ਕੁਛ ਚੱਲਿਆ। ਔਰ ਕਾਰ ਦਾ ਮਸਲਾ ਖੜ੍ਹਾ ਹੋ ਗਿਆ ਜੀ, ਪੰਜਾਬ ਦੀ ਕਾਰ ਹੈ ਜੀ ਕਹਿੰਦੇ, ਪੰਜਾਬ ਸਰਕਾਰ ਦੀ। ਤੋ ਇਹ ਇੱਕ ਦੂਜੇ ਤੇ ਦੂਸ਼ਣਬਾਜ਼ੀ। ਫਿਰ ਜਮਨਾ ਦਾ ਮੁੱਦਾ, ਜਮਨਾ ਦੇ ਜ਼ਹਿਰੀਲਾ ਪਾਣੀ ਪਿਲਾ ਰਹੇ ਜੀ। ਮੋਦੀ ਕਹਿੰਦਾ ਮੈਂ ਵੀ ਪੀਂਦਾ ਭਾਈ, ਸਾਡੇ ਮੰਤਰੀ, ਸਾਡੇ ਜੱਜ ਸਾਰੇ ਹੀ ਪੀਂਦੇ ਨੇ, ਹਰਿਆਣਾ ਕਿਵੇਂ ਜ਼ਹਿਰੀਲਾ ਪਾਣੀ ਦੇ ਸਕਦਾ? ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਆ ਕੇ ਚੂੜੀ ਪੀ ਕੇ ਵੀ ਦਿਖਾਤੀ। ਨੋਟਿਸ ਤੇ ਨੋਟਿਸ ਦਿੱਤਾ ਜਿਹੜਾ ਚੋਣ ਕਮਿਸ਼ਨ ਨੇ। ਕੇਜਰੀਵਾਲ ਤਾਂ ਕਹਿੰਦਾ ਚੋਣ ਕਮਿਸ਼ਨ, ਦਿੱਲੀ ਪੁਲਿਸ, ਭਾਜਪਾ, ਇਹ ਸਭ ਰਲੇ ਹੋਏ ਨੇ। ਤੋ ਇਸ ਕਿਸਮ ਦੀ ਗੱਲ ਹੋਈ ਉੱਥੇ। ਆਹ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਹੈ, ਇਹ ਇਸ ਕਰਕੇ ਮੈਂ ਇਹਨੂੰ ਕੰਡੈਮ ਕਰਦਾ, ਨਿੰਦਾ ਕਰਦਾ ਕਿ ਪੱਤਰਕਾਰ, ਸ਼ਿਕਾਇਤ ਤਾਂ ਇਹ ਹੋਈ ਸੀ ਕਿ ਭਾਰਤੀ ਜਨਤਾ ਪਾਰਟੀ ਵਾਲੇ ਪੈਸੇ ਵੰਡ ਰਹੇ ਨੇ, ਪੱਤਰਕਾਰ ਕਵਰ ਕਰ ਰਹੇ ਸੀ, ਨੌ ਪੱਤਰਕਾਰ ਸੀ, ਦੋ ਤਿੰਨ ਤਾਂ ਸਪੋਕਸਮੈਨ ਦੇ ਸੀ, ਤੇ ਉਹਨਾਂ ਨੂੰ ਫੜ ਕੇ, ਕੈਮਰਾਮੈਨ ਸੀ, ਫੜ ਲਿਆ, ਤੁਗਲਕ ਰੋਡ ਥਾਣੇ ਚ ਲੈ ਗਏ। ਉਹ ਕਿਸ ਕੇਸ 'ਚ ਫੜਿਆ ਕਿਸੇ ਨੂੰ ਨਹੀਂ ਪਤਾ। ਧੱਕਾ ਬਸ, ਇਹੀ ਤਾਂ ਧੱਕਾ, ਹੋਰ ਧੱਕਾ ਕੀ ਹੁੰਦਾ? ਜਿਹਦਾ ਦਾਅ ਲੱਗਦਾ ਉਹ ਧੱਕਾ ਹੀ ਕਰਦਾ। ਆਹ ਮਾਲੀ ਵੀ ਫੜਿਆ ਸੀ ਇੱਥੇ ਪੰਜਾਬ 'ਚ। ਜਿਹੜੇ ਵੀ ਸੱਤਾਧਾਰੀ ਧਿਰ ਹੈ, ਉਹ ਕਈ ਵਾਰੀ ਪਰਵਾਹ ਹੀ ਨਹੀਂ ਕਰਦੀ। ਉਹਨੂੰ ਐਂ ਲੱਗਦਾ ਵੀ ਹੁਣ ਸਾਡੇ ਕੋਲ ਜੋ ਸੱਤਾ ਹੈ, ਠੀਕ ਹੈ। ਤੋ ਉਹ 8 ਘੰਟੇ ਰੱਖੇ ਉੱਥੇ, ਅਮਨ ਅਰੋੜਾ ਦੀ ਬੇਇੱਜ਼ਤੀ ਕੀਤੀ। ਦੋ ਤਿੰਨ ਮੰਤਰੀ ਹੋਰ ਸੀ। ਮੰਤਰੀ ਹੋਵੋਗੇ ਤੁਸੀਂ ਪੰਜਾਬ ਦੇ, ਦਿੱਲੀ 'ਚ ਨਹੀਂ ਤੁਹਾਡੀ ਕੋਈ ਗੱਲਬਾਤ, ਮਿਲਣ ਨਹੀਂ ਦਿੱਤਾ। ਇਹੋ ਜਿਹੇ ਹਾਲਾਤ 'ਚ ਦਿੱਲੀ ਦੀ ਇਲੈਕਸ਼ਨ ਹੋ ਰਹੀ ਹੈ ਤੇ ਕਈ ਗੱਲਾਂ ਦਿੱਲੀ ਦੇ ਇਲੈਕਸ਼ਨ ਬਾਰੇ ਘੁੰਮ ਰਹੀਆਂ ਨੇ, ਜਿਨ੍ਹਾਂ 'ਚੋਂ ਇੱਕ ਗੱਲ ਤਾਂ ਇਹੀ ਘੁੰਮ ਰਹੀ ਹੈ ਕਿ ਇਸ ਵਾਰ ਕਾਂਗਰਸ ਵੀ ਚਾਹੁੰਦੀ ਹੈ ਚਾਹੇ ਕਾਲਾ ਚੋਰ ਜਿੱਤ ਜੇ। ਕਾਲਾ ਚੋਰ ਤਾਂ ਫਿਰ ਬੀਜੇਪੀ ਹੋ ਗਿਆ ਨਾ, ਹੋਰ ਕੀ ਤੀਜੀ ਪਾਰਟੀ ਕਿਹੜੀ ਹੈ? ਆਮ ਆਦਮੀ ਪਾਰਟੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇ ਆਮ ਆਦਮੀ ਪਾਰਟੀ ਹਾਰੂਗੀ ਦਿੱਲੀ 'ਚ ਤੇ ਪੰਜਾਬ 'ਚ ਸਾਡਾ ਦਾਅ ਲੱਗੂ 27 'ਚ। ਤੇ ਪੰਜਾਬ 'ਚ ਬਹੁਤ ਕੁਛ ਐਸਾ ਚੱਲ ਰਿਹਾ, ਉਹ ਤੇ ਗੱਲ ਵੱਖਰੀ ਕਰਾਂਗੇ ਕਿ 27 'ਚ ਕੀ ਬਣਨਾ, ਕੀ ਨਹੀਂ ਬਣਨਾ। ਲੇਕਿਨ ਜਿਵੇਂ ਪੰਜਾਬ ਸਰਕਾਰ ਸਾਰੀ ਉੱਥੇ ਰਹੀ, ਸਾਰੇ ਚੇਅਰਮੈਨ, ਸਾਰੇ ਮੰਤਰੀ, ਸਾਰੇ ਲੀਡਰ ਦਿੱਲੀ 'ਚ ਰਹੇ, ਤਾਂ ਇਹ ਗੱਲ ਜਿਹੜੀ ਮੈਂ ਸ਼ੁਰੂ 'ਚ ਕੀਤੀ ਸੀ ਕਿ ਜਿਹੜਾ ਕੇਜਰੀਵਾਲ ਇਹ ਕਹਿੰਦਾ ਹੁੰਦਾ ਸੀ ਕਿ ਜੇ ਅਸੀਂ ਚੰਗੇ ਕੰਮ ਕੀਤੇ ਨੇ ਤੇ ਸਾਨੂੰ ਵੋਟ ਪਾਓ, ਨਹੀਂ ਨਾ ਪਾਇਓ, ਤੇ ਇਸ ਵਾਰ ਲਿਲਕੜੀਆਂ ਕਢਾਤੀਆਂ। ਉਹਦਾ ਕਾਰਨ ਕੀ? ਇਸ ਵਾਰ ਕੰਮ ਨਹੀਂ ਹੋਏ, ਕੀ ਹੋਇਆ? ਇਹ ਤਾਂ ਹੁਣ 8 ਫਰਵਰੀ ਨੂੰ ਪਤਾ ਲੱਗੂ। 5 ਨੂੰ ਵੋਟਾਂ ਪੈਣੀਆਂ ਨੇ, 8 ਨੂੰ ਨਤੀਜੇ ਹੋਣੇ ਨੇ। ਹੁਣ ਆ ਜਾ ਦੂਜੇ ਮੁੱਦੇ ਦੀ ਗੱਲ। ਦੂਜਾ ਮੁੱਦਾ ਬੜਾ ਅਹਿਮ। ਹੁਕਮਨਾਮਾ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ। ਇਹ ਹੋਇਆ ਸੀ ਕਿ ਜਿਹੜੇ ਤੁਸੀਂ ਨੈਤਿਕ ਆਧਾਰ ਗਵਾ ਚੁੱਕੀ ਹੈ ਨਾ ਲੀਡਰਸ਼ਿਪ, ਉਹਨੂੰ ਹੁਣ ਕੋਈ ਹੱਕ ਨਹੀਂ ਹੈ ਲੀਡਰੀ ਕਰਨ ਦਾ। ਉਹਨਾਂ ਨੇ ਇਹ ਕਿਹਾ ਗਿਆ 6 ਮਹੀਨੇ ਦੇ ਅੰਦਰ ਅੰਦਰ ਪਹਿਲਾਂ ਤਾਂ ਤੁਸੀਂ ਵੋਟਾਂ ਬਣਾਓ, ਮੈਂਬਰਸ਼ਿਪ ਕਰੋ, ਔਰ ਮੈਂਬਰਸ਼ਿਪ ਬਣਾਉਣ ਲਈ ਉਹਨਾਂ ਨੇ ਕਿਹਾ ਬੋਗਸ ਭਰਤੀ ਨਹੀਂ ਹੋਣੀ ਚਾਹੀਦੀ, ਆਧਾਰ ਕਾਰਡ ਨਾਲ ਭਰਤੀ ਕਰੋ। ਭਰਤੀ ਹੋਏਗੀ। 7 ਮੈਂਬਰੀ ਕਮੇਟੀ ਜਿਹੜੀ ਬਣਾਈ, ਪਹਿਲਾਂ 6 ਮੈਂਬਰੀ, ਫਿਰ ਇੱਕ ਮੈਂਬਰ ਕਿਰਪਾਲ ਸਿੰਘ ਬਡੂੰਗਰ ਪਾ ਲਿਆ। ਅਗਵਾਈ ਕਰਨਗੇ ਹਰਜਿੰਦਰ ਸਿੰਘ ਧਾਮੀ। ਦੋ ਲੈ ਲਏ ਵਿਰੋਧੀਆਂ ਦੇ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ। ਇੱਕ ਲੈ ਲਿਆ ਵਿੱਚ ਵਿਚਾਲੜਾ ਜਿਹਾ ਮਨਪ੍ਰੀਤ ਇਆਲੀ, ਇੱਕ ਬਿਲਕੁਲ ਨਿਰਪੱਖ ਜਾਂ ਆਪਣੇ ਵਾਲਾ ਜਾਂ ਅਕਾਲ ਤਖਤ ਦੀ ਨੁਮਾਇੰਦਗੀ ਵਾਲਾ ਬੀਬੀ ਸਤਵੰਤ ਕੌਰ, ਤੇ ਦੋ ਇਕਬਾਲ ਸਿੰਘ ਝੁੰਦਾ ਵੀ ਲੈ ਲਿਆ ਇਹਦੇ 'ਚ। ਸੋ ਇਸ ਤਰੀਕੇ ਨਾਲ ਇਹ 7 ਮੈਂਬਰੀ ਕਮੇਟੀ ਉਦੋਂ ਬਣੀ ਸੀ। ਤੇ ਹੁਣ ਕਮੇਟੀ ਦੀ ਮੀਟਿੰਗ ਹੋਣੀ ਚਾਹੀਦੀ ਸੀ, ਪਰਵਾਹ ਹੀ ਨਹੀਂ ਕੀਤੀ। ਇੱਕ ਮੂਵਮੈਂਟ ਚਲਾਈ ਜੀ, ਮੁਹਿੰਮ ਚਲਾਈ ਦਲਜੀਤ ਸਿੰਘ ਚੀਮਾ ਨੇ, ਕੱਲੇ ਕੱਲੇ ਟੀਵੀ ਤੇ ਜਾ ਕੇ ਇੰਟਰਵਿਊ ਕੀਤੀਆਂ, ਦਿੱਤੀਆਂ ਕਿ ਜੀ ਅਸੀਂ ਇਹ ਨਹੀਂ ਕਰ ਸਕਦੇ 7 ਮੈਂਬਰੀ ਕਮੇਟੀ ਰਾਹੀਂ। ਤੁਹਾਡੇ ਯਾਦ ਹੋਊ ਕਿ ਇਹਦੇ ਕਾਨੂੰਨੀ ਅੜਚਨ ਹੁੰਦੀ, ਸੰਵਿਧਾਨ ਨਹੀਂ ਆਗਿਆ ਦਿੰਦਾ, ਇਹਦੇ ਨਾਲ ਪਾਰਟੀ ਡੀ ਰਜਿਸਟਰ ਹੋ ਜੂ, ਇਹਦੇ ਨਾਲ ਚੋਣ ਨਿਸ਼ਾਨ ਚਲੇ ਜਾਊ। ਇਹੋ ਜਿਹੀਆਂ ਗੱਲਾਂ ਹੋਈਆਂ ਸੀ ਨਾ। ਉਹ ਗੱਲ ਜਿਹੜੀ ਹੈ ਲਗਾਤਾਰ ਕਰਦੇ ਰਹੇ। ਫਿਰ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਸਾਡਾ ਕਹਿੰਦੇ ਵਫਦ ਮਿਲਿਆ ਸੀ, ਉਹਨਾਂ ਨੇ ਸਮਝਾਤਾ ਗਿਆਨੀ ਰਘਬੀਰ ਸਿੰਘ ਜਥੇਦਾਰ ਸਾਹਿਬ ਨੂੰ। ਉਹਨਾਂ ਨੇ ਆਪਦੀ 20 ਜਨਵਰੀ ਨੂੰ ਭਰਤੀ ਸ਼ੁਰੂ ਕਰ ਲਈ। ਤੇ ਭਰਤੀ ਜਿਹੜੀ ਹੈ ਪਿਛਲੇ ਜਿਹੇ ਜਦੋਂ ਉਹਨਾਂ ਨੇ ਕੀਤੀ ਸਮੀਖਿਆ, ਕਹਿੰਦੇ ਜੀ 24 ਲੱਖ ਤੇ 4000 ਤਾਂ ਅਸੀਂ ਭਰਤੀ ਕਰ ਵੀ ਲਏ, ਹਾਲੇ ਤਾਂ 10,000 ਹੋਰ ਪਰਚੀਆਂ ਛਪ ਰਹੀਆਂ ਨੇ। ਤਾਂ ਹੁਣ ਜਦੋਂ ਇਹ ਸਾਰਾ ਕੁਝ ਹੋ ਗਿਆ, ਫਿਰ ਉਹਨਾਂ ਨੇ ਇੱਕ ਪ੍ਰਪੋਜ਼ਲ ਲਿਆਂਦੀ ਕਿ ਜੀ ਅੱਠ ਮੈਂਬਰ ਸਾਡੇ ਲਾ ਲਓ, ਦਲਜੀਤ ਸਿੰਘ ਚੀਮਾ, ਸੁੱਚਾ ਸਿੰਘ ਲੰਗਾਹ, ਬੰਟੀ ਰੋਮਾਣਾ, ਇਸ ਤਰ੍ਹਾਂ ਅੱਠ ਮੈਂਬਰ, ਤੇ ਜਿਹਦੀ ਪ੍ਰਵਾਨਗੀ ਨਹੀਂ ਦਿੱਤੀ ਅਕਾਲ ਤਖਤ ਸਾਹਿਬ ਨੇ।
ਹੁਣ ਜਿਹੜੇ ਜਥੇਦਾਰ ਸਾਹਿਬ ਹਰਜਿੰਦਰ ਸਿੰਘ ਧਾਮੀ ਸਾਹਿਬ ਕਹਿੰਦੇ ਕਿ ਜੀ ਆਪਾਂ ਮੀਟਿੰਗ ਕਰ ਲਈਏ, ਕਿਉਂਕਿ ਬਾਗੀ ਧੜਾ ਬਹੁਤ ਜ਼ੋਰ ਲਾ ਰਿਹਾ ਸੀ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜ ਗਏ, ਹੁਕਮਾਂ ਦੇ ਭਗੌੜੇ ਨੇ ਇਹ ਅਕਾਲੀ ਦਲ ਬਾਦਲ ਬਾਰੇ। ਤੇ ਹੁਣ ਕੱਲ੍ਹ ਨੂੰ ਹੋਣੀ ਆ ਮੀਟਿੰਗ ਪਟਿਆਲੇ ਦੇ ਵਿੱਚ। ਪਟਿਆਲੇ 'ਚ ਤਾਂ ਹੋਣੀ ਹੈ, ਕਿਰਪਾਲ ਸਿੰਘ ਬਡੂੰਗਰ ਨੇ, ਬਜ਼ੁਰਗ ਨੇ, ਨਹੀਂ ਇੱਧਰ ਉੱਧਰ ਜਾ ਸਕਦੇ, ਬਿਮਾਰ ਨੇ। ਲਓ ਜੀ, ਮੀਟਿੰਗ ਹੋ ਰਹੀ ਹੈ। ਹੁਣ ਸਵਾਲ ਕੀ ਨੇ ਖੜ੍ਹੇ ਹੋ ਗਏ ਕਿ ਹੁਣ ਮੀਟਿੰਗ ਦਾ ਫਾਇਦਾ ਕੀ? ਫਾਇਦਾ ਇਹ ਤਾਂ ਹੋ ਸਕਦਾ ਹੈ ਕਿ ਜੀ ਇਹ ਕਹਿ ਦੇਣ, ਅਸੀਂ ਤਾਂ ਜੀ ਦੇਖੋ ਅਕਾਲ ਤਖਤ ਦੇ ਹੁਕਮਾਂ ਨੂੰ ਮੰਨ ਲਿਆ। ਤੇ ਭਾਈ ਜੇ ਹੁਕਮਾਂ ਨੂੰ ਮੰਨਿਆ ਤੇ ਹੁਕਮ ਤਾਂ ਇਹ ਸੀ ਕਿ ਬੋਗਸ ਭਰਤੀ ਨਹੀਂ ਹੋਣੀ, ਹੁਕਮ ਤਾਂ ਇਹ ਸੀ ਉਹਦੀ ਨਿਗਰਾਨੀ ਹੋਊਗੀ। ਹੁਣ ਕੱਲ੍ਹ ਨੂੰ ਇਹ ਥੋੜ੍ਹੀ ਹੋਣਾ ਹੈ। ਤੁਹਾਨੂੰ ਕੀ ਲੱਗਦਾ ਕਿ ਵਡਾਲਾ ਸਾਹਿਬ ਕਹਿਣਗੇ ਠੀਕ ਹੈ ਜੀ, 24 ਲੱਖ ਕਰਤੇ, ਬਾਕੀ ਆਪਾਂ ਹੁਣ ਕਰ ਲੈਣੇ, ਫਿਰ ਨਿਗਰਾਨੀ ਕਾਹਦੀ ਰਹਿ ਗਈ? ਦੂਜੇ ਪਾਸੇ ਤਰੀਕਾ ਤਾਂ ਇਹੀ ਹੈ ਵੀ 6 ਮਹੀਨੇ ਲਈ ਕਿਹਾ ਸੀ ਉਹਨਾਂ ਨੇ, ਦੁਬਾਰਾ ਭਰਤੀ ਕਰ ਲਓ, ਬੋਗਸ ਭਰਤੀ ਦੀ ਬਜਾਏ ਤੁਸੀਂ ਕਰ ਲਓ ਆਧਾਰ ਕਾਰਡ ਨਾਲ ਭਰਤੀ, ਤੇ ਉਹ ਮੰਨ ਜਾਣਗੇ। ਜਿਨ੍ਹਾਂ ਨੇ ਹੁਣ ਤੱਕ ਇਹੋ ਜਿਹਾ ਕੁਛ ਤੇ ਕਿਉਂ ਮੰਨਣਗੇ? ਤੇ ਮਸਲਾ ਤਾਂ ਉੱਥੇ ਹੀ ਖੜ੍ਹ ਗਿਆ ਫਿਰ, ਰਾਹ ਤਾਂ ਕੋਈ ਨਾ ਨਿਕਲਿਆ, ਤੁਹਾਡੇ ਸਾਹਮਣੇ ਹੈ, ਰਾਹ ਕਿਵੇਂ ਨਿਕਲੂਗਾ ਫਿਰ? ਜਾਂ ਫਿਰ ਜੇ ਉਹਨਾਂ ਨੇ ਮੰਨ ਲਿਆ, ਫਿਰ ਤਾਂ ਤੁਸੀਂ ਪ੍ਰਵਾਨਗੀ ਵੀ ਮਿਲ ਗਈ। ਦੋ ਗੱਲਾਂ ਦਾ ਫਿਰ ਸਵਾਲ ਖੜ੍ਹੇ ਹੋ ਗਏ ਕਿ ਹੁਣ ਤੁਹਾਨੂੰ ਚੋਣ ਕਮਿਸ਼ਨ ਨਹੀਂ ਕੁਛ ਕਹੂ, ਹੁਣ ਤੁਹਾਨੂੰ ਸੰਵਿਧਾਨ ਨਹੀਂ ਕੁਛ ਕਹਿੰਦਾ, ਹੁਣ ਕਾਨੂੰਨੀ ਅੜਚਨ ਖਤਮ ਹੋ ਗਈ। ਇਹਦਾ ਮਤਲਬ ਉਦੋਂ ਝੂਠ ਬੋਲਦੇ ਸੀ ਜਾਂ ਹੁਣ ਗਲਤ ਕਰ ਰਹੇ ਹੋ? ਤੇ ਜੇ ਹੁਣ ਮੀਟਿੰਗ ਹੋ ਰਹੀ ਹੈ, ਤੁਸੀਂ ਪ੍ਰਵਾਨਗੀ ਦੇਤੀ, ਇਹਦਾ ਮਤਲਬ ਉਦੋਂ ਝੂਠ ਬੋਲਦੇ ਸੀ। ਤੇ ਹੁਣ ਤੁਹਾਨੂੰ ਲੱਗਦਾ ਕਿ ਜੇ ਅਸੀਂ ਮਾਰਚ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਲਿਆ ਤੇ ਦੂਜੇ ਕਹਿਣਗੇ ਜੀ ਇਹ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਹੀਂ ਮੰਨਿਆ, ਤੇ ਹੁਣ ਉਹਨੂੰ ਜਸਟੀਫਾਈ ਕਰਨ ਲਈ ਐਂ ਕਰ ਲਈਏ। ਤੇ ਵੈਸੇ ਸੰਗਤ ਨੂੰ ਤੁਸੀਂ ਸਮਝ ਕੀ ਰੱਖਿਆ? ਤੁਹਾਨੂੰ ਲੱਗਦਾ ਕਿ ਸੰਗਤ ਨੂੰ ਕੁਛ ਨਹੀਂ ਪਤਾ? ਸੰਗਤ ਨੂੰ ਸਭ ਕੁਛ ਪਤਾ ਹੈ। ਪੰਥ ਲਈ ਕਰਨਾ ਜੋ ਕੁਛ ਕਰਨਾ, ਸਭ ਸਮਝਦੇ ਨੇ। ਸਭ ਸਮਝਦੇ ਨੇ ਵੀ ਕਿੱਥੇ ਗੜਬੜ ਕਰ ਰਹੇ ਹੋ, ਕਿਉਂ ਹੋ ਰਹੀ ਹੈ, ਇਹ ਵੀ ਸਮਝਦੇ ਨੇ। ਇਹ ਵੀ ਸਮਝਦੇ ਨੇ ਕਿ ਜਿਹੜੀ ਕੱਲ੍ਹ ਦੀ ਮੀਟਿੰਗ ਹੈ, ਹਾਲ ਦੀ ਘੜੀ ਉਹ ਚੋਂ ਲੱਗਦਾ ਨਿਕਲਣਾ ਕੁਛ ਨਹੀਂ। ਇਹ ਵੀ ਗੱਲ ਨਾਲ ਹੈ ਕਿ ਉਹਦੇ ਚੋਂ ਕੁਛ ਨਹੀਂ ਨਿਕਲਣਾ। ਤੇ ਜੇ ਨਿਕਲਣ ਵਾਲੀ ਗੱਲ ਹੁੰਦੀ ਤਾਂ ਫਿਰ ਉਹੀ ਹੈ ਕਿ ਪਿਛਲੀ ਭਰਤੀ ਰੱਦ, ਉਹ ਕਿਉਂ ਕਰਨਗੇ ਜੀ? ਉਹ ਤਾਂ ਦਾਅਵੇ ਕਰਦੇ ਨੇ, ਬੜਾ ਉਤਸ਼ਾਹ ਲੋਕਾਂ 'ਚ, ਹਾਲਾਂਕਿ ਦੇਖਣ ਨੂੰ ਕਿਤੇ ਕੁਛ ਨਹੀਂ ਮਿਲ ਰਿਹਾ। ਮੈਂ ਤਾਂ ਨਹੀਂ ਕਿਤੇ ਕੋਈ ਉਤਸ਼ਾਹ ਦੇਖਿਆ ਜੀ, ਭਰਤੀ ਜਿਹੜੀ ਹੋ ਰਹੀ ਹੈ ਇਸ ਤਰੀਕੇ ਨਾਲ। ਤੇ ਕਾਹਦਾ ਉਤਸ਼ਾਹ ਫਿਰ, ਕਿਹੜੀ ਭਰਤੀ ਜੀ? ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਉਹਨਾਂ ਦਾ ਜਵਾਬ ਥੋੜ੍ਹਾ ਬਹੁਤਾ ਕੱਲ੍ਹ ਮਿਲ ਜੂ, ਜਦੋਂ ਕੱਲ੍ਹ ਮੀਟਿੰਗ ਹੋਊ, ਉਹ 'ਚੋਂ ਪਤਾ ਲੱਗ ਜੂ। ਇੱਕ ਗੱਲ ਦਾ ਤਾਂ ਜਵਾਬ ਮਿਲ ਗਿਆ ਜੀ, ਉਹਨਾਂ ਨੇ ਸੱਤ ਮੈਂਬਰੀ ਕਮੇਟੀ ਪ੍ਰਵਾਨ ਕਰ ਲਈ, ਕਾਨੂੰਨੀ ਅੜਚਨ ਤਾਂ ਖਤਮ ਕਰ ਲਈ ਜੀ ਇਹਨਾਂ ਨੇ ਆਪਦੀ। ਹੁਣ ਦੂਜੀ ਗੱਲ, ਸੱਤ ਮੈਂਬਰੀ ਕਮੇਟੀ ਦੀ ਕੋਈ ਗੱਲ ਮੰਨੀ ਜਾਂਦੀ ਹੈ ਕਿ ਨਹੀਂ ਮੰਨੀ ਜਾਂਦੀ, ਇਹ ਕੱਲ੍ਹ ਦੀ ਮੀਟਿੰਗ ਤੋਂ ਬਾਅਦ ਪਤਾ ਲੱਗੂਗਾ। ਦੇਖਦੇ ਹਾਂ, ਆਸ ਕਰਦੇ ਹਾਂ ਕਿ ਸਭ ਕੁਝ ਠੀਕ ਹੋਵੇ। ਬਹੁਤ ਬਹੁਤ ਸ਼ੁਕਰੀਆ।